ਸਾਰੇ ਭੈਣ ਭਰਾਵਾਂ ਨੂੰ Ram Tirath Road ਤੇ ਪੈਂਦੀ gated society Madhuban Estate ਦਿਖਾਣ ਆਏ ਆ ਜੀ ਅੱਜ ਤੁਹਾਨੂੰ। ਅਗਰ ਕਿਸੇ ਨੂੰ ਇੰਟਰਸਟ ਹੈ Ram Tirath ਤੇ ਜਿਹੜੀ ਗੇਟਡ ਸੁਸਾਇਟੀਜ਼ ਨੇ ਉਹਨਾਂ ਵਿੱਚ ਰਹਿਣ ਲਈ ਤੇ ਚਲੋ ਹੁਣ ਮੈਂ ਗੱਡੀ ਮੋੜ ਕੇ ਉਸ ਪਾਸੇ ਜਾਣਾ। ਇਹ ਮੈਂ ਇਸ ਵੇਲੇ Ram Tirath ਵੱਲੋਂ Amritsar ਵੱਲ ਨੂੰ ਜਾ ਰਿਹਾ ਸੀਗਾ ਤੇ ਰਸਤੇ ਵਿੱਚ ਇਹ ਦਿਖੀ ਤੇ ਮੈਂ ਸੋਚਿਆ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਿਆਂ। ਇਹ ਹੈ ਜੀ Madhuban Estate. ਬਾਹਰ ਦੇਖੋ ਇਹਦੀ ਕਿੰਨੀ ਖੁੱਲੀ ਜਗ੍ਹਾ ਛੱਡੀ ਹੋਈ ਹੈ ਇਹਨਾਂ ਨੇ, ਤੇ ਇਹਦੇ ਅੰਦਰ ਲੈ ਕੇ ਚੱਲਦਾ ਤੁਹਾਨੂੰ ਜੀ। ਇਹ ਵੀ gated society ਹੈ Ram Tirath Road ਤੇ। ਦੋਨੇ ਪਾਸੇ ਘਰ ਬਣੇ ਨੇ, ਮੇਨ ਰੋਡ ਵਾਧੂ ਚੌੜੀ ਹੈ, ਮੁਰੰਮਤ ਥੋੜੀ ਹੋਣ ਵਾਲੀ ਹੈ ਇਹਦੀ। ਪਲੋਟਿੰਗ ਹੋਈ ਪਈ ਹੈ ਸਾਰੇ ਪਾਸੇ, ਦੇਖੋ ਨੰਬਰਿੰਗ ਹੋਈ ਹੈ ਪਲੋਟਸ ਦੀ। ਕਾਫੀ ਘਰ ਆਲਰੇਡੀ ਬਣੇ ਨੇ ਇੱਥੇ ਤੇ ਰੀਸੇਲ ਵਿੱਚ ਵੀ ਕੁਝ ਪਲੋਟਸ ਹੈਗੇ ਇੱਥੇ। ਅਗਰ ਤੁਹਾਡਾ ਇੰਟਰਸਟ ਬਣੇ ਤੇ ਸਾਨੂੰ ਕੰਟੈਕਟ ਕਰ ਲਿਓ। Ram Tirath Road ਤੇ ਪੈਂਦੀ ਹੈ ਜੀ society Madhuban estate. Main road ਤੇ ਮੁਰੰਮਤ ਦੀ ਲੋੜ ਹੈ ਕਿਉਂਕਿ ਕੰਸਟਰਕਸ਼ਨ ਕਾਫੀ ਹੋ ਰਹੀ ਹੈ ਤੇ ਵੱਡੇ ਵੱਡੇ ਟਿੱਪਰ ਜਦੋਂ ਇੱਥੋਂ ਲੰਘਦੇ ਤੇ ਇਸ ਕਰਕੇ ਸੜਕ ਥੋੜੀ ਬਹੁਤੀ ਟੁੱਟ ਗਈ ਹੋਈ ਹੈ, ਰਿਪੇਅਰ ਹੋ ਜਾਏਗੀ। Madhuban Estate. ਜੋ ਤਾਰਾਂ ਨੇ ਹਲੇ ਤੱਕ ਤਾਂ ਸਾਨੂੰ ਬਾਹਰ ਨਜ਼ਰ ਆਈਆਂ ਨਹੀਂ, ਅੰਡਰਗਰਾਉਂਡ ਹੀ ਨੇ ਤਾਰਾਂ। ਪਾਰਕਸ ਵਗੈਰਾ ਦੀ ਪ੍ਰੋਵੀਜ਼ਨ ਹੈਗੀ ਹੈ। ਤੇ ਥੋੜਾ ਉਤਰ ਕੇ ਵੀ ਤੁਹਾਨੂੰ ਦਿਖਾ ਦਿੰਦੇ ਬਾਹਰੋਂ ਸਾਰੇ ਪਾਸੇ ਦਾ, ਤੁਸੀਂ ਦੇਖ ਲਓ ਥੋੜਾ ਜਿਹਾ। ਆਹ ਦੇਖ ਸਕਦੇ ਹੋ ਜੀ ਸਾਰਾ ਏਰੀਆ, ਸੜਕਾਂ ਪੈਣ ਲੱਗੀਆਂ ਨਵੀਆਂ ਇੱਧਰ ਤੇ ਕੋਈ ਤਾਰ ਬਾਹਰ ਨਜ਼ਰ ਨਹੀਂ ਆ ਰਹੀ। ਸਟਰੀਟ ਲਾਈਟਸ ਬਹੁਤ ਵਧੀਆ ਨੇ। ਰਹਿਣ ਦੇ ਮੁਤਾਬਕ ਵਧੀਆ ਲੱਗ ਰਹੀ ਹੈ ਜੀ ਸੁਸਾਇਟੀ ਇਹ ਵੀ, Ram Tirath Road ਤੇ ਗੇਟਡ। ਆਹ ਤੁਸੀਂ ਪਾਰਕਸ ਦੇਖ ਸਕਦੇ ਹੋ, ਪਾਰਕ ਦੀ ਵੀ ਪ੍ਰੋਪਰ ਇੱਥੇ ਫੈਸਿਲਿਟੀ ਹੈਗੀ ਹੈ। ਇੱਕ ਪਾਰਕ ਇਹ ਹੈ, ਅੱਗੇ ਵੀ ਪਾਰਕਾਂ ਚ ਇਕੱਠੀਆਂ ਕਨੈਕਟਡ ਹੈ, ਇਸ ਕਰਕੇ ਬਹੁਤ ਸੋਹਣਾ ਏਰੀਆ ਬਣਿਆ ਹੋਇਆ। ਤੁਹਾਨੂੰ 360 ਵਿਊ ਦੇ ਦਿੱਤਾ ਜੀ।
ਆਹ ਹੁਣ ਮੈਂ ਤੁਹਾਨੂੰ ਇੰਟਰਨਲ ਰੋਡ ਦਿਖਾ ਰਿਹਾ ਜੀ। ਇਹ ਸਾਰੀਆਂ ਰੋਡਸ ਦੁਬਾਰਾ ਬਣ ਰਹੀਆਂ ਸ਼ਾਇਦ, ਜਾਂ ਮੇਬੀ ਇਹਨਾਂ ਨੇ ਨਵੀਂ ਕਟਿੰਗ ਕੀਤੀ ਇੱਧਰ, ਇਸ ਕਰਕੇ ਕੱਚੀਆਂ ਨੇ, ਪਰ ਬਣ ਜਾਣੀਆਂ ਕੁਝ ਦਿਨਾਂ 'ਚ, ਲੱਗੇ ਹੋਏ ਨੇ ਆਲਰੇਡੀ। ਅਗਰ ਮਨ ਬਣਦਾ ਇੱਥੇ ਤੇ ਦੱਸਿਓ ਸਾਨੂੰ, ਨੰਬਰ ਚੱਲ ਰਿਹਾ ਸਾਡਾ, ਕੰਟੈਕਟ ਕਰ ਸਕਦੇ ਹੋ। Ram Tirath Road ਤੇ ਇੱਕ ਬਹੁਤ ਵਧੀਆ gated society ਬਣ ਰਹੀ ਹੈ ਇਹ। ਕਾਫੀ ਲੋਕ ਆਲਰੇਡੀ ਮੂਵ ਹੋ ਗਏ ਨੇ ਇੱਧਰ ਤੇ ਕਾਫੀ ਤੁਸੀਂ ਦੇਖ ਸਕਦੇ ਹੋ ਕੰਸਟਰਕਸ਼ਨ ਹੋਈ ਜਾ ਰਹੀ ਹੈ। ਸਭ ਤੋਂ ਬੈਸਟ ਪਾਰਟ, ਕੋਈ ਤਾਰ ਮੈਨੂੰ ਬਾਹਰ ਨਜ਼ਰ ਨਹੀਂ ਆਈ ਇੱਥੇ। ਕਾਫੀ ਚੌੜੀ ਹੈ ਜੀ ਇਹ ਵੀ ਸੜਕ ਜਿਹੜੀ ਹੈ ਅੰਦਰਲੀ। ਸੀਵਰੇਜ ਵਗੈਰਾ ਦੀ ਪ੍ਰੋਵੀਜ਼ਨ ਹੈਗੀ ਪ੍ਰੋਪਰ, ਦੇਖੋ ਤੁਸੀਂ। ਪ੍ਰੋਪਰ ਜੀ gated society ਹੈ, ਤੁਸੀਂ ਦੇਖ ਹੀ ਸਕਦੇ ਹੋ ਬਾਉਂਡਰੀ ਹੋਈ ਪਈ ਹੈ। ਬਾਉਂਡਰੀ ਦੇਖੋ ਤੁਸੀਂ ਸਾਹਮਣੇ ਸਾਰੇ ਪਾਸੇ ਹੋਈ ਪਈ ਹੈ। ਅੰਦਰਲੀਆਂ ਸੜਕਾਂ ਵੀ ਦੇਖ ਲਓ, ਕਾਫੀ ਚੌੜੀਆਂ ਨੇ। ਅਗਰ ਇੱਧਰ ਮਨ ਬਣਦਾ ਹੈ ਤਾਂ ਸਾਨੂੰ ਕੰਟੈਕਟ ਕਰ ਲਿਓ। ਆ ਗਏ ਆ ਜੀ ਆਪਾਂ ਬਸ ਮੇਨ ਰੋਡ ਤੇ ਵਾਪਸ, ਤੇ ਹੁਣ ਤੁਹਾਨੂੰ ਮੇਨ ਰੋਡ ਤੇ ਦਿਖਾਉਂਦੇ ਆ ਜੋ ਵਸੋਂ ਵਗੈਰਾ ਹੋਈ ਪਈ ਹੈ ਤੇ ਰੋਡ ਪ੍ਰੋਪਰ ਬਣਿਆ ਹੈ। ਇੱਧਰਲੇ ਪਾਸੇ ਵੀ ਰੋਡ ਬਣ ਜਾਣਾ। ਇਸ ਵੇਲੇ ਤੁਸੀਂ ਇੱਧਰ ਅਗਰ ਚਾਹੁੰਦੇ ਹੋ ਤੇ ਪ੍ਰਾਪਰਟੀ ਲੈ ਸਕਦੇ ਹੋ, ਰੇਟ ਤੁਹਾਨੂੰ ਜੈਨੂਇਨ ਮਿਲ ਜਾਣਾ ਇੱਧਰ। Madhuban Estate, Ram Tirath Road. ਅਗਰ ਕੋਈ ਜਾਣਕਾਰੀ ਚਾਹੀਦੀ ਹੈ ਤੇ ਸਾਨੂੰ ਕੰਟੈਕਟ ਕਰ ਲਿਓ। ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਜਲਦ ਤੋਂ ਜਲਦ ਤੁਹਾਡੇ ਹਰ ਕੁਐਰੀ ਦਾ ਜਵਾਬ ਦਿੱਤਾ ਜਾਵੇ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਮੇਨ ਰੋਡ ਆ ਗਿਆ ਜੀ, ਮੇਨ ਗੇਟ ਆ ਗਿਆ ਬਾਹਰਲਾ। ਸ਼ਾਪਸ ਵਗੈਰਾ ਬਾਹਰ ਬਣੀਆਂ ਨੇ ਤੇ ਮਾਰਕੀਟ ਦੀ ਵੀ ਕੋਈ ਦੂਰੀ ਨਹੀਂ ਹੈ ਕਿ ਜ਼ਿਆਦਾ ਦੂਰ ਨਹੀਂ ਮਾਰਕੀਟ, ਪੈਟਰੋਲ ਪੰਪ ਵੀ ਨਾਲ ਹੀ ਹੈ। ਬਾਕੀ ਤੁਹਾਨੂੰ ਹੋਰ ਜਾਣਕਾਰੀ ਵੀ ਦੇ ਦਿੰਦੇ ਹਾਂ। ਆ ਗਏ ਆ ਜੀ ਬਾਹਰ ਹੁਣ ਆਪਾਂ ਇੱਥੋਂ ਦੀ। 158 ਗਜ ਦਾ ਇੱਥੇ ਮਿਨੀਮਮ ਪਲਾਟ ਹੈ ਤੇ ਰੇਟ ਜਿਹੜਾ ਹੈ ਜੀ 14,500 ਰੁਪਇਆ ਗਜ। ਠੀਕ ਹੈ ਜੀ, ਇਸ ਵੇਲੇ ਤੁਹਾਡੇ ਕੋਲ ਮੌਕਾ ਹੈ, ਰੇਟ ਠੀਕ ਠਾਕ ਜੈਨੂਇਨ ਹੀ ਹੈ ਇੱਥੇ। ਅਗਰ ਤੁਸੀਂ ਚਾਹੋ ਤੇ ਆਪਣੀ ਪ੍ਰਾਪਰਟੀ ਇੱਥੇ ਬਣਾ ਸਕਦੇ ਹੋ Madhuban Estate 'ਚ। ਤੁਸੀਂ ਦੇਖ ਹੀ ਲਿਆ ਕਿੰਨੀਆਂ ਸੋਹਣੀਆਂ ਖੁੱਲੀਆਂ ਖੁੱਲੀਆਂ ਸੜਕਾਂ ਨੇ। ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਬਾਕੀ ਵੀਡੀਓਜ਼ ਵੀ ਇਹਦੇ ਰਿਲੇਟਡ ਬਣਾਵਾਂਗੇ ਔਰ Ram Tirath Road ਤੇ ਜਿਹੜੀਆਂ ਕਲੋਨੀਆਂ ਨੇ, ਤੇ ਚੈਨਲ ਸਬਸਕ੍ਰਾਈਬ ਕਰ ਲਿਓ ਉਹਨਾਂ ਦੇ ਅਪਡੇਟਸ ਦੇਖਣ ਲਈ। ਬਹੁਤ ਬਹੁਤ ਧੰਨਵਾਦ ਜੀ।